ਕਾਲਜ 'ਚ ਪਤਾ ਕੀ ਕਰਦਾਗਾ?
ਹਾਂ।
ਲਾਡੀ ਤਾਂ ਤੁਸੀਂ ਐਵੇਂ ਨਾਂ ਰੱਖ ਰੱਖਿਆ ਉਹਦਾ, ਕੁੜੀਆਂ ਨਾਲ ਲਾਡੀਆਂ ਪਾਡੀਆਂ ਕਰਦਾ ਉਹ। ਹੋਰ
ਅੱਛਾ ਬੇ, ਕਿਹਦੇ ਨਾਲ ਕਰਦਾ ਹੈ?
ਕੁੜੀਆਂ ਨਾਲ।
ਸਿਰ ਚੜਦੇ ਆ ਮੇਰੇ।
ਲੈ ਸਿਰ ਚੜਦੇ ਆ।
ਉਹਨੂੰ ਕਹਿੰਦਾ ਤੈਨੂੰ ਦੇਖ ਕੇ ਮੇਰਾ ਦਿਲ ਖਿੱਡੂ ਖਿੱਡੂ ਕਰਦਾ।
ਹਾਂ,
ਦੇਖ ਲਾ ਸਾਲਾ ਖਿੱਡੂ ਦਾ।
ਹਾਏ ਬੇ ਮੈਂ ਮਰ ਜਾ ਬੇ, ਮਰ ਕਿਉਂ ਨਹੀਂ ਗਿਆ ਬੇ ਤੂੰ? ਛੇੜੀ ਹੋਊ, ਸਾਨੂੰ ਕੀ ਪਤਾ ਆ ਤੁਹਾਡੇ ਦੋਨਾਂ ਦੀ ਗੱਟ ਮਿੱਟ ਹੋਊਗੀ ਪੜਿਆ ਹੋਊ ਕਾਲਜ ਵਿੱਚ।
ਆਹੋ।
ਲੈ ਸੁੱਕੇ ਪਏ ਨੇ ਸਾਰੇ ਕੱਪੜੇ, ਤੈ ਮਾਰਦਾ। ਇੱਥੇ ਸਾਰੀ ਦਿਹਾੜੀ ਪਿਆ ਨਾ ਮੰਜੇ ਹੀ ਤੋੜੀ ਜਾਂਦਾ ਸੀ ਭੈਣ ਦਾ ਖਸਮ। ਆ ਹੁਣ ਅੱਜ ਪਤਾ ਲੱਗੂ, ਅੱਜ ਜਦੋਂ ਕੰਨਾਂ ਥਾਈ ਮੁੜਕਾ ਚੋਇਆ ਵੀ ਕੰਮ ਕਿਵੇਂ ਕਰੀਦਾ। ਰੋਜ਼ ਹੀ ਕਹਿ ਦਿੰਦਾ ਸੀ ਮੇਰੀ ਤਾਂ ਬੀਏ ਕੀਤੀ ਆ, ਬੀਏ ਨੀ ਪਹਾੜ ਬਣਾ ਰੱਖਿਆ।
ਮੈਂ ਕਰਦਾ ਮੁਰੰਮਤ ਇਹਦੀ ਅੱਜ।
ਵਾਹ ਲੈ ਆ ਆਪਦਾ ਤੁਰਿਆ।
ਕਿੱਥੇ ਲਹੂ ਪੀਤਾ ਇਹਨੇ ਕੰਜਰ ਨੇ। ਜੱਸੂ ਕਿੱਥੇ ਆ?
ਹਾਂ ਉਹ ਤਾਂ ਆਇਆ ਨਹੀਂ ਹਜੇ। ਕਿਉਂ, ਕੀ ਹੋ ਗਿਆ?
ਆਇਆ ਨਹੀਂ?
ਹਾਂ
ਮੇਰੇ ਕੋਲ ਤਾਂ ਸਾਲਾ ਬਹੁਤ ਟਾਈਮ ਦਾ ਆਇਆਗਾ,
ਘਰੇ ਤਾਂ ਪਹੁੰਚਿਆ ਨਹੀਂ ਹਜੇ।
ਪਹੁੰਚਿਆ ਨਹੀਂ।
ਦੰਦੀ ਲਾ ਦੋ। ਆਹੋ ਕਿਉਂ, ਕਿਹਨੂੰ ਦਵਾਤਾ ਲੰਬਾ
ਪਹੁੰਚੇ ਵੀ ਕਿਵੇਂ? ਲਾਂਬਾ ਦਬਾਤਾ। ਉਹ ਬਿੱਕਰ ਕੀ ਕੁੜੀ ਨੂੰ ਕੁਛ ਕਹਿਤਾ ਇਹਨੇ।
ਇਹਨੇ ਹੈ?
ਆਹੋ,
ਬੂ ਮੈਂ ਮਰ ਜਾ ਬੇ, ਆਹੀ ਰਹਿੰਦੀ ਸੀ ਕਸਰ ਕੰਜਰੋ। ਮੈਂ ਸ਼ਰਮ ਮੰਨਾ
ਗੱਲ ਸੁਣ ਲੈ, ਜ਼ਬਾਨ ਸੰਭਾਲ ਕੇ ਬ- ਗੱਲ ਕਰਿਆ ਕਰ ਮੇਰੇ ਨਾਲ।
ਨਾ। ਕਿਉਂ, ਮੈਂ ਕਦੇ ਜਮਾਨ ਸੰਭਾਲ ਕੇ ਕਰਾਂ? ਕੀ ਗੱਲ ਗੱਲਾਂ ਮਾਰਦੀਆਂ?
ਗੱਲਾਂ ਮਾਰਦਿਆਂ ਪਹਿਲਾਂ ਉਹਨੂੰ ਲੜ ਲੈਣ ਤਾਂ ਸਮਝਾ ਲੈ।
ਲੈ ਤੂੰ ਸਮਝਾ ਲੈ, ਮੈਂ ਕਦੋਂ ਸਮਝਾਣਾ? ਤੂੰ ਹੀ ਤੇਰੀ ਸੋਚ ਸੀ, ਕਹਿੰਦਾ ਮੇਰੇ ਨਾਲ ਖੇਤ ਚੱਲ, ਲੈ ਜਾ।
ਸਮਝਾ ਲੈ ਕਿਤੇ ਮੈਨੂੰ ਤੇਰੀ ਨਾ ਮੁਰੰਮਤ ਕਰਨੀ ਪਏ। ਬਹਿ ਜਾ, ਬਹਿ ਜਾ ਟਿਕ ਕੇ ਆ ਜਾਣ।
ਹਾਂ ਤੂੰ ਹੱਥ ਤਾਂ ਲਾ ਕੇ ਦੇਖ, ਹੁਣ ਬੁਲਾ ਲੂ ਮੇਰੇ ਭਾਈਆਂ ਨੂੰ ਮੈਂ, ਕਿਤੇ ਫਿਰਦਾ ਹੋਵੇਂਗਾ।
ਭਾਈਆਂ ਨੂੰ ਬੁਲਾ ਲੂਗੀ। ਬਹਿ ਜਾ, ਬਹਿ ਜਾ ਟਿਕ ਕੇ, ਤੇ ਗਿੱਟੇ ਨਾ ਤੜਾ ਲਈ ਮੈਥੋਂ।
ਬਹਿ ਜਾ ਬਹਿ ਜਾ ਟਿੱਕੇ। ਆਹੋ ਆਹੀ ਕਿਤੇ ਤੇਰੇ ਤੇ ਨਾ ਵਰਜ ਊਈਂ ਨਾ ਜਾਣੀ ਮੈਨੂੰ।
ਜੇ ਕਿਤੇ ਬਹਿ ਜਾ, ਬਹਿ ਜਾ, ਜਾ ਵਗ ਜਾ ਤੂੰ, ਕਿਤੇ ਤੇਰੇ ਤੇ ਨਾ ਵਰ ਜੇ ਇਹ।
ਬਹਿ ਜਾ ਬਹਿ ਜਾ ਜਾ ਭੱਗ ਜਾ। ਚੜਿਆ ਚੜਾਇਆ ਆਊਗਾ ਜਦੋਂ ਦੇਖ ਲਾ ਚੜ।
ਮਰੀ ਜਾਂਦੇ ਆ ਗੱਲਾਂ।
ਗਲਤੀ ਮੁੰਡੇ ਦੀ ਕੱਢੀ ਤੂੰ ਮੇਰੇ ਚ ਜਾਨਾ।
ਫਿਰ ਤੂੰ ਤਾਂ ਹਿਸਾਬ ਨਾਲ ਬੋਲ ਪਾ, ਫਿਰ ਤੈਨੂੰ ਨਹੀਂ ਪਤਾ ਉਹਦੀ ਕਰਤੂਤ ਦਾ।
ਹਿਸਾਬ ਨਾ ਹਿਸਾਬ ਨਾ ਬੋਲ ਪਾ।
ਤੈਨੂੰ ਮੈਂ ਦੱਸਿਆਗਾ ਵੀ ਭਈ ਹੋਊਗਾ।
ਹਾਂ ਤੇਰੀ ਸੋਚ ਸੀ। ਬਹਿ ਜਾ ਆ, ਚੱਲ ਮੇਰੇ ਨਾਲ, ਮੇਰੇ ਕੁੜਤਾ ਪਜਾਮਾ ਪਾ ਲੈ।
ਗੱਲਾਂ ਮਰੀ ਜਾਂਦੀਆਂ। ਤੂੰ ਚੱਲ ਚੱਲ, ਤੂੰ ਆਪਦਾ ਕੰਮ ਕਰ।
ਹਾਂ ਪਾ ਮੇਰੇ ਕੁੜਤਾ ਪਜਾਮਾ, ਮੇਰੇ ਨਾਲ ਚੱਲ, ਮੇਰੇ ਆਏ ਕਰ ਕਰਾਲਾ ਕੰਮ ਕਰੂ ਤੇਰੇ ਕਮਾਏ ਉਹ ਕੀ ਅੰਤਾ।
ਆ ਜਾਣ ਦੇ, ਅੱਜ ਆ ਆ ਜਾਣਗੇ ਫਿਰ, ਆ ਜਾਣ ਦੇ, ਕੋਈ ਨਹੀਂ ਕਰਦਾ ਇਲਾਜ ਉਹਦਾ ਮੈਂ। ਸਾਲੇ ਨੇ ਲਹੂ ਪੀ ਲਿਆ, ਦਾੜੀ ਫੁੱਲ ਪਵਾ ਕੇ ਰੱਖ ਤੇ ਸਾਲੇ ਨੇ। ਭੇਜਿਆ ਸੀ ਅਖੇ ਜੀ ਮੈਂ ਕੰਮ ਕਰ ਲੂੰ, ਕੰਮ ਕਰ ਲੂੰ, ਸਵਾਹ ਕੰਮ ਕਰ ਲੂੰ। ਮੋਬਾਈਲਾਂ ਵਾਲੇ ਹੱਥ ਕਈਆਂ ਕ- ਚਲਾਉਣ ਜੋਗਰੇ ਹੁੰਦੇ, ਫੇਰ ਕਾਹਦੀਆਂ ਗੱਲਾਂ ਸੀ। ਲਾਂਬੇ ਨਹੀਂ ਦਬਾ ਕੇ ਰੱਖ ਤੇ। ਕੋਈ ਨਹੀਂ, ਆ ਜਾ, ਗਿੱਟੇ ਤੇਰੇ ਨਾ ਤੋੜੇ ਨਾ ਅੱਜ ਮੈਂ, ਤੂੰ ਕੀ ਜਾਣੇਗਾ। ਗੱਲਾਂ ਮਾਰਦਾ ਸੀ।
ਇੱਕ ਕਿਰਪਾ ਮੇਰੀ ਮਾਂ ਦੀ ਆ ਲੈ ਚੱਕ ਮੈਂ ਹੈਂ। ਆ ਕੀ ਤਾਂ ਬਾਹਰ ਪਿਆਗਾ, ਡਾਂਗ ਵੀ ਕੋਲ ਹੀ ਰੱਖੀ ਬੈਠਾ ਲੱਗਦਾ, ਗਿੱਟੇ ਗਿੱਟੇ ਕੁੱਟੂਗਾ। ਹਿਸਾਬ ਨਾਲ ਅੰਦਰ ਵੜ ਚੱਲ।
ਖੜ ਜਾ, ਖੜ ਜਾ, ਖੜ ਜਾ, ਖੜ ਜਾ। ਕਿੱਧਰ ਜਾਣਾ ਓਏ? ਕਿੱਧਰ ਜਾਣਾ?
ਕੀ ਹੋ ਗਿਆ?
ਇੱਧਰ ਨਿਕਲ ਬਾਹਰ।
ਰਾ ਪੋਚਾ ਲੱਗਿਆ ਸੀ ਤਾਂ ਚੱਪਲਾਂ ਚੱਕ ਕੇ ਅੰਦਰ ਵੜਿਆ ਮੈਂ।
ਤੂੰ ਕਿੱਧਰੋਂ ਆਇਆ ਹੁਣ?
ਖੇਤੋਂ ਆਇਆ, ਹੋਰ ਦੱਸ ਕਿੱਥੋਂ ਆਇਆ?
ਉਹਦਾ ਲੰਬਾ ਦਬਾਤਾ ਓਏ, ਲੰਬਾ ਦਬਾਤਾ ਹੈ।
ਕਾਹਦਾ ਬਾਬਾ ਤਾਂ ਪਤਾ ਤੈਨੂੰ।
ਹੂੰ, ਆ ਗਿਆ ਵੇ।
ਬਾਅਦ ਬਾਤ ਆ ਇਹਨੂੰ
ਇਹ ਜਿਹਾ ਕੀ ਕਹਿਤਾ ਵੇ ਕੁੜੀ ਨੂੰ ਤਾਂ ਆ ਜਿਹੜਾ ਤੇਰੇ ਪਿਓ ਨੂੰ ਰਾਹ 'ਚ ਘੇਰ ਕੇ ਅਗਲੀ ਨੇ ਐਡਾ ਲਾਂਭਾ ਦਿੱਤਾ ਗੱਡੇ ਜਿੱਡਾ।
ਆ ਪੁੱਛ ਲੈ।
ਕਿਵੇਂ ਸਿਰ ਚੜਦੇ ਆ ਮੇਰੇ?
ਲੈ ਸਿਰ ਚੜਦੇ ਆ।
ਉਹਨੂੰ ਕਹਿੰਦਾ ਤੈਨੂੰ ਦੇਖ ਕੇ ਮੇਰਾ ਦਿਲ ਖਿੱਡੂ ਖਿੱਡੂ ਕਰਦਾ।
ਹਾਂ,
ਦੇਖ ਲਾ ਸਾਲਾ ਖਿੱਡੂ ਦਾ,
ਹਾਏ ਵੇ ਮੈਂ ਮਰ ਜਾ ਵੇ, ਕਿੱਥੇ ਮਰ ਕਿਉਂ ਨਹੀਂ ਗਿਆ ਵੇ ਤੂੰ ਐਡਾ ਹੋਏ?
ਉਦੋਂ ਇੰਨਾ ਸੋਹਣਾ ਨਾ ਜਾਂਦੇ।
ਲੈ ਦੇਖ ਲੈ, ਲੈ ਜੰਮਦੇ ਇਹਨੂੰ ਜੰਮ ਤੇ ਜੰਮ ਕੇ ਤਾਂ ਤੈਨੂੰ ਪਛਤਾਈ ਜਾਂਦੇ ਤੈਨੂੰ।
ਸਾਲਾ ਜੰਮਣ ਦਾ।
ਹਾਂ, ਕੀ ਚੱਜ ਕਰਦਾਗਾ।
ਸਾਲਿਆ ਜੇ ਚੱਜ ਲਾਂਭਾ ਦਵਾਉਣਾ ਸੀ ਚੱਜ ਦਾ ਦਵਾ ਦਿੰਦਾ।
ਮੈਨੂੰ ਨਹੀਂ ਪਤਾ, ਗੁੜ ਪਿੱਛੇ ਮੱਖੀਆਂ ਤਾਂ ਆਉਂਦੀਆਂ ਹੀ ਹੁੰਦੀਆਂ ਨੇ। ਹਾਂ,
ਲੈ ਦੇਖ ਲੈ, ਲੈ ਸ਼ਰਮ ਨਹੀਂ ਮੰਨਦਾ ਹਜੇ।
ਸਾਲਾ ਗੁ
ਲੈ
ਸ਼ਰਮ ਕਾਹਦੀ ਮੰਨਾ?
ਲਾਂਬੇ ਨਾਲ ਗੱਲ ਸੁਣ ਲੈ, ਸਾਡੇ ਆਉਂਦੇ ਸੀ।
ਅੱਛਾ,
ਅੱਛਾ,
ਹਾਂ, ਡਾਕੂਆਂ ਦਾ ਪਿੰਡ ਵੱਜਦਾ ਸੀ ਸਾਡਾ ਪੁਰਾਣਾ ਪਿੰਡ।
ਹਾਂ ਅੱਛਾ ਬੇਟਾ ਕਹਿ ਰਿਹਾ ਤੂੰ ਟਕਿਆ ਰਹਿ।
ਆਹੋ, ਜ਼ਮੀਨਾਂ ਦੇ ਕਬਜ਼ੇ ਲੈਣੇ।
ਹਾਂ ਬੇ ਤੂੰ ਉਹਨੂੰ ਲਾਂਭਾ ਕਹਿਣਾ ਆ, ਤੁਹਾਡਾ ਬੁੜਾ ਖੋਖੇ 'ਚ ਜਰਦੇ ਦੀ ਪੁੜੀ ਚੋਰੀ ਕਰਦਾ ਫੜਿਆ ਗਿਆ।
ਗੁੱਟੇ ਨਾ ਤੜਾ ਲਈ ਕਿਤੇ ਤੂੰ, ਮਾਰੀ ਜਾਂਦੀਆਂ ਗੱਲਾਂ।
ਤੋੜ ਕੇ ਦਿਖਾ ਤੂੰ।
ਚਲੋ ਨਿਕਲ ਬਾਹਰ, ਤੇਰੇ ਨਾਲ ਤਾਂ ਬਾਅਦ ਚ ਦੇਖੋ।
ਹਾਂ ਹਾਂ
ਹਟ ਜਾ ਇੱਕ ਮਿੰਟ, ਮੇਰਾ ਹਿੱਸਾ ਦੇ ਪਹਿਲਾਂ ਤੂੰ।
ਨਿਕਲ, ਨਿਕਲ ਬਾਹਰ।
ਅਠਾਰਾਂ ਸਾਲ ਤੋਂ ਉੱਤੇ ਹੋ ਗਿਆ ਮੈਂ।
ਲੈ
ਹਿੱਸਾ
ਹਾਂ,
ਹਾਂ ਦੇਖ ਲੈ, ਲੈ ਹਾਂ ਧਰ ਦੇ ਦੇ ਹੱਥ ਤੇ ਹਿੱਸਾ ਕੀ ਅੰਤਾ।
ਤੈਨੂੰ ਹਿੱਸਾ ਕਾਹਦਾ ਦੇਵਾਂ ਓਏ? ਹਾਂ, ਪੱਟੀਆਂ ਕਰਾ ਕੇ ਲਿਆਵਾਂ?
ਇਹਦਾ ਕੋਈ ਨਹੀਂ, ਤੂੰ ਮੇਰਾ ਹਿੱਸਾ ਦੇ, ਅਠਾਰਾਂ ਸਾਲ ਤੋਂ ਉੱਤੇ ਹੋ ਗਿਆ ਮੈਂ, ਵਗ ਜੂਗਾ।
ਹਾਂ ਹਾਂ ਦੇ ਦੇ ਲੈ।
ਹਿੱਸਾ ਦਾ ਗੱਲ ਸੁਣ ਲੈ,
ਹਾਂ
ਹਾਂ
ਅੱਧਾ ਅੱਧਾ ਕਿੱਲਾ ਸੀ ਹੈਂ, ਸੱਤ ਭਾਈਆਂ ਨੇ ਵੰਡ ਲਿਆ ਹੁਣ।
ਹਾਂ, ਅੱਛਾ,
ਹਾਂ, ਖੜ ਜਾ, ਹਿੱਸਾ ਆਉਂਦਾ, ਇੱਕ
ਹਾਂ ਵੱਡੇ ਡਾਕੂਆਂ ਨੇ।
ਹਾਂ,
ਮਿੰਟ ਰੁਕ ਜਾ, ਦਿਨਾ ਤੂੰ ਬਹਿ ਜਾ, ਬਹਿ ਜਾ, ਤੈਨੂੰ ਹਿੱਸਾ ਦਿੰਨਾ।
ਹਾਂ ਹਾਂ
ਨਾ ਬਸ ਕੋਈ ਨਹੀਂ, ਖੜਾ ਮੈਂ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਹਾਂ ਵੇ ਸੰਗ ਮੰਨ ਲਾ ਕੰਜਰਾ, ਵੇ ਸ਼ਰਮ ਮੰਨ ਕੁਛ ਮਾੜੀ ਮੋਟੀ ਹੈ। ਵੇ ਤੈਨੂੰ ਕੁੜੀਆਂ ਛੇੜਨ ਭੇਜਿਆ ਖੇਤ ਤੈਨੂੰ ਕੰਮ ਕਰਨ
ਆ ਆ ਦੇਖ, ਆ ਦੇਖ,
ਨਹੀਂ ਨਹੀਂ ਨਹੀਂ। ਅੱਛਾ,
ਆ ਪੂਰਨ ਬਾਣੀਏ ਦੀ ਦੋ ਲੱਖ ਰੁਪਇਆ ਲਿਆ ਸੀਗਾ।
ਹਾਂ, ਅੱਛਾ, ਇਹ ਉਹ ਤੋਂ ਫੜ ਲਿਆ ਮੈਂ ਹੁਣ ਦੋ ਲੱਖ ਮੈਂ।
ਹਾਂ, ਸਾਲਾ ਲਿਆਉਣ ਦਾ ਢਾਈ ਲੱਖ ਹੋਇਆ ਪਿਆ, ਸਵਾ ਲੱਖ ਰੁਪਇਆ ਕੱਢ ਇੱਥੇ ਬਗ ਜੀ।
ਹਾਂ
ਲੈ ਦਿੰਨਾ ਤੈਨੂੰ ਹਿੱਸਾ,
ਕਿਉਂ ਮੈਂ ਕਾਹਨੂੰ ਖੜਾ ਨਾ ਤੁਸੀਂ ਹੈਗਾ?
ਹਿੱਸਾ ਲੈ ਲਈ ਫਿਰ, ਹਿੱਸਾ ਲੈ ਲਈ ਫਿਰ ਹੁਣ।
ਹਿੱਸਾ ਦਿੰਨਾ ਤੈਨੂੰ, ਤੈਨੂੰ ਦਿੰਨਾ ਹਿੱਸਾ ਤੈਨੂੰ ਮੈਂ।
ਹਾਂ ਲੈ ਲਈ ਹਿੱਸਾ ਫਿਰ ਤੂੰ
ਨਿਕਲ ਬਾਹਰ, ਨਿਕਲ ਬਾਹਰ, ਬਾਹਰ ਨਿਕਲ, ਨਿਕਲ ਬਾਹਰ, ਨਿਕਲ ਬਾਹਰ, ਚੱਲ ਚੱਲ ਜਾ ਮੇਰੇ ਘਰੇ
ਮੈਂ ਨਹੀਂ ਜਾਂਦਾ।
ਤੁਰ ਜਾ।
ਵੜਿਆ।
ਚੱਲ ਮੈਂ ਭਾਗ ਜਾਂਦਾ, ਇੱਕ ਮਿੰਟ ਖੜ ਜਾ, ਮੇਰੀ ਗੱਲ ਸੁਣ ਲੈ ਇੱਕ ਵਾਰੀ।
ਹਾਂ
ਹਾਂ ਦੱਸ,
ਇੱਕ ਵਾਰੀ ਮੈਂ ਘਰੋਂ ਭੱਗ ਗਿਆ, ਮੁੜ ਕੇ ਨਹੀਂ ਮੈਂ ਆਉਂਦਾ ਹੈਗਾ।
ਹਾਂ ਹਾਂ ਦੇਖ ਲਾ।
ਤੂੰ ਨਿਕਲ ਜਾ, ਨਿਕਲ ਜਾ, ਕੋਈ ਗੱਲ ਨਹੀਂ,
ਉਸ ਬਣ ਕੇ ਟੱਕਰੂ ਹੁਣ ਮੈਂ।
ਹਾਂ ਆ ਹੁਣ
ਦੇਖੂਗਾ ਤੈਨੂੰ ਵੱਡੇ ਢਿੱਲੇ
ਹਾਂ,
ਘਰੋਂ ਨਿਕਲਿਆ ਸੀ ਕੁਛ ਬਣ ਕੇ,
ਨੂੰ। ਚੱਲ
ਫੋਨ ਫੋਨ ਨਾ ਲਾਇਆ ਮੈਨੂੰ।
ਹੱਥ ਨਾ ਲਾਈ, ਨਾਲੇ ਨਿਕਲ ਜਾ, ਨਿਕਲ ਜਾ ਤੂੰ,
ਬਣ ਕੇ ਅੱਜ ਹੀ ਘਰੋਂ ਨਿਕਲਿਆ ਸੀ, ਅੱਜ ਹੀ ਲੱਲਰ ਲਾਇਆ ਬਣ ਕੇ ਤਾਂ ਹੁਣ ਆ ਗਿਆ ਤੂੰ। ਏਦੂ ਕੀ ਬਣ ਕੇ ਆਏਗਾ? ਕੱਲ ਨੂੰ ਕਿਸੇ ਹੋਰ ਲਾਂਭਾ ਲੈ ਆਵੇਗਾ। ਜਾਏ ਜੇ ਮਾਏ ਹੋਏ ਜਾਏ। ਹੂੰ
ਭੌਂਕ ਨਾ ਤੂੰ ਬੜਾ, ਤੂੰ ਵੀ ਇਹੋ ਜਿਹੀ ਐ।
ਮੈਂ ਤੂੰ ਬਾਹਰ ਜਾ ਕੇ ਤਾਂ ਕਹਿ ਰਿਹਾ ਤੂੰ ਵੀ।
ਆਹੋ, ਬੱਚੀ ਮੈਨੂੰ ਦੱਬ ਲੈਣੀ ਆ ਧਰ ਕੇ। ਕਿੱਥੇ ਲਹੂ ਪੀਤਾ ਕਲੇਸ਼ੀ ਟੱਬਰ ਨੇ। ਹੁਣ ਕੀ ਲੈਣਾ ਓਏ ਤੂੰ?
ਕੱਪੜੇ ਰਹਿੰਦੇ ਆ ਮੇਰੇ, ਨਾਲੇ ਦੱਸਣ ਆਇਆ ਤਾਈ ਲਵੇ ਜਾਨਾ ਮੈਂ।
ਨਿਕਲ। ਅੱਛਾ,
ਹਾਂ, ਢਿੱਡੋਂ ਕਰਦੀ ਆ ਮੇਰਾ ਉਹ।
ਤੂੰ ਨਿਕਲ ਜਾ, ਜਿਹੜਾ ਢਿੱਡੋਂ ਕਰਦੀ ਹੈ ਨਾ ਜਿਹੜੀ, ਉਸੇ ਤੋਂ ਹੀ ਲੈ ਲਈ।
ਹਾਂ, ਕੱਪੜੇ ਤਾਂ ਲੈ ਕੇ ਜਾਊਂ,
ਚੱਲ ਤੂੰ, ਮੈਂ ਤੈਨੂੰ ਹੋਰ ਨਾ ਤੈਨੂੰ ਪੈਂਟ ਸੂਟ ਸਮਾ ਦਿਆਂ।
ਤਾਈ ਕੋਲੇ ਲਾ ਜਾਓ ਮਗਰ ਮੇਰੇ। ਹਾਂ।
ਕਿੱਥੇ ਲਹੂ ਪੀਤਾ ਇਹਨੇ।
ਹੂੰ ਵਗ ਗਿਆ,
ਹਾਂ, ਉੱਜੜ ਗਿਆ।
ਕਿੱਧਰ ਉੱਜੜ ਗਿਆ?
ਕਹਿੰਦਾ ਤਾਈ ਕੋਲੇ ਜਾਣਾ।
ਅੱਛਾ ਤਾਈ ਕੋਲੇ।
ਹਾਂ,
ਐਸੀ ਦੀ ਤੈਸੀ ਇਹਦੀ ਤਾਈ ਦੀ ਹੈ। ਤਾਈ ਨੇ ਰੱਖਣਾ ਨੂੰ ਤਾਂ ਰੱਖਿਆ ਨਹੀਂ, ਇਹਨੂੰ ਰੱਖ ਲੂ ਵੱਡੇ ਰਾਂਝੇ ਨੂੰ।
ਆਹੋ, ਪਤਾ ਲੱਗੂ ਇਹਨੂੰ।
ਕੀ ਅੰਤ ਹੈ।
ਲੈ ਬਾਰਾਂ ਵੱਜ ਗਏ, ਅੱਜ ਤਾਂ ਕੰਮ ਨੂੰ ਸਵੇਰ ਦੀ ਲੱਗੀ ਆ, ਕੰਮ ਨਹੀਂ ਨਿਬੜਦੇ ਹੈਗੇ, ਕੀ ਕਰਾਂ? ਸਾਰਾ ਵਿੱਚ ਵਿਚਾਲੇ ਰਹਿ ਜਾਂਦਾ।
ਕੰਮ ਨਿਬੇੜ ਕੇ ਪਾਉਂ ਦੋ ਮਿੰਟ।
ਹਾਂ ਬੈਠੀ ਆ ਤਾਈ। ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ। ਦਿਆ ਲੱਗਦੇ ਅੱਜ ਕਿਵੇਂ ਸਾਡੇ ਘਰੇ ਗੇੜਾ ਮਾਰਿਆ ਤੂੰ?
ਤੂੰ ਕਹਿੰਦੀ ਤਾਂ ਹੁੰਨੀ ਆ, ਕਹਿੰਦੀ ਆਉਂਦਾ ਨਹੀਂ ਹੁੰਦਾ, ਮੈਂ ਅੱਜ ਆ ਗਿਆ ਫਿਰ।
ਅੱਛਾ, ਮੈਂ ਕਦੋਂ ਕਹਿੰਦੀ ਸੀ ਫਿਰ ਤੈਨੂੰ ਵੀ ਸਾਡੇ ਘਰੇ ਆਉਂਦਾ ਨਹੀਂ ਤੂੰ?
ਹੋਰ ਪਰਸੋਂ ਤਾਂ ਕਹਿੰਦੀ ਸੀ, ਕਹਿੰਦੀ ਇੱਧਰ ਹੀ ਰਹਿਣ ਲੱਗ ਜਾ।
ਉਹ ਬਸ ਜਾਣਦੇ ਜਾਣਦੀ ਆ ਮੈਂ ਤੈਨੂੰ, ਨਾਲੇ ਤੇਰੇ ਪਿਓ ਨੂੰ ਮਿੱਠੀਆਂ ਗੱਲਾਂ ਮਾਰਨ ਲੱਗ ਜਾਂਦੇ ਹੋ ਸਾਡੇ ਆ ਕੇ।
ਉਹਦੀ ਵਾਲੀ ਕਿਉਂ ਕਰਦੀ ਆ? ਤੇਰੇ ਨਾਲ ਨਾਲੇ ਧੋਖਾ ਕਰ ਗਏ ਉਹ,
ਕਾਹਦਾ ਧੋਖਾ ਕਰਕੇ ਵੇ?
ਆਪ ਹਿੱਸਾ ਵੱਧ ਲੈ ਕੇ ਤੈਨੂੰ ਘੱਟ ਦੇ ਗਏ। ਦੇਖ ਲਾ, ਮੈਨੂੰ ਤਾਂ ਆਪ ਵਧੀਆ ਨਹੀਂ ਲੱਗਿਆ ਹੈਗਾ। ਮੈਂ ਕਿਹਾ ਤਾਈ ਨਾਲ ਤੁਸੀਂ ਧੱਕਾ ਕਿਉਂ ਕਰਦੇ ਹੋਗੇ? ਮੈਂ ਤਾਂ ਲੜ ਪਿਆ ਅੱਜ ਤੇਰੇ ਪਿੱਛੇ ਉਹਨਾਂ ਨਾਲ, ਸੌਣ ਲੱਗੇ।
ਮਰਨਾ ਲੜ ਕੇ ਆਇਆ ਹੋਣਾ, ਜਾਣ ਕੇ ਕਰਦਾ ਵੀ ਤਾਈ ਵੀ ਲੜ ਪਏ ਜਾ ਕੇ ਮੇਰੇ ਪਿਓ ਨਾਲ।
ਲੈ ਨਹੀਂ ਨਹੀਂ ਤਾਈ, ਸੌਣ ਲੱਗੇ, ਮੈਂ ਤਾਂ ਕਲੇਸ਼ ਕਰਕੇ ਆਇਆ। ਮੈਨੂੰ ਕਹਿੰਦਾ ਘਰੋਂ ਨਿਕਲ ਜਾ। ਮੈਂ ਕਿਹਾ ਮੈਨੂੰ ਕੀ ਹੈ, ਮੈਂ ਤਾਂ ਤਾਈ ਲਵੇ ਰਹਿਣ ਲੱਗ ਜੂ। ਤੂੰ ਉਧਰ ਕਹਿੰਦੀ ਤਾਂ ਹੈਗੀ ਸੀ, ਕਹਿੰਦੀ ਜੇ ਲੜਾਈ ਹੋ ਗਈ ਮੇਰੇ ਲਵੇ ਰਹਿਣ ਲੱਗ ਜੀ।
ਨਾ ਨਾ, ਮੈਂ ਕਿਵੇਂ ਰੱਖ ਲੂੰਗੀ ਤੈਨੂੰ? ਤੇਰਾ ਪਿਓ ਤਾਂ ਦਾਰੂ ਪੀ ਕੇ ਹੱਥੜੇ ਮੇਰੇ ਡਾਂਗ ਚੱਕ ਲੂਗਾ ਇੱਥੇ। ਮੈਂ ਨਹੀਂ ਰੱਖਦੀ ਹੈਗੀ ਤੈਨੂੰ।
ਲੈ ਤਾਈ, ਡਰਦੀ ਆ ਤਾਈ ਤੂੰ ਮੇਰੇ ਪਿਓ ਤੋਂ?
ਮੈਂ ਡਰਦੀ ਨਹੀਂ ਹੈਗੀ ਜਮੀ ਵੀ ਤੇਰੇ ਪਿਓ ਤੋਂ।
ਹਾਂ
ਮੈਂ ਕਿਉਂ ਡਰੂੰਗੀ? ਮੈਂ ਕੀ ਲੈ ਕੇ ਖਾ ਲਿਆ ਤੋ?
ਲੈ ਤਾਈ,
ਨਾ ਭਾਈ, ਚਾਹ ਪੀਣੀ ਆ, ਪਾਣੀ ਪੀਣਾ ਪੀ, ਤੂੰ ਆਪਦੇ ਘਰੇ ਜਾ, ਮੈਂ ਨਹੀਂ ਤੈਨੂੰ ਰੱਖ ਸਕਦੀ ਹੈਗੀ।
ਤਾਈ ਸੌਣ ਲੱਗੇ, ਮੈਨੂੰ ਪਰਸੋਂ ਸੁਪਨਾ ਵੀ ਆਇਆ ਸੀਗਾ। ਤੂੰ ਮੈਨੂੰ ਕਹਿਣੀ ਆ ਜੱਸੇ ਪੁੱਤ ਨਾਗੜਾ ਘਰੇ ਆ ਜਾ, ਘਰੇ ਆ ਜਾ, ਪੱਕੀ ਰਹਿਣ ਲੱਗ ਜਾ। ਹੋਰ ਹੋਰ ਤਾਈ।
ਅੱਛਾ, ਤੈਨੂੰ ਸੁਪਨੇ ਵੀ ਆਉਂਦੇ ਨੇ? ਮੈਂ ਤਾਂ ਕਹਿੰਦੀ ਨਹੀਂ ਵੀ ਤੈਨੂੰ ਸੁਪਨੇ ਆਉਂਦੇ ਨੇ।
ਤਾਈ ਲੈ ਸੁਪਨਾ ਹੀ ਆ, ਕਿਸੇ ਨੂੰ ਵੀ ਆ ਸਕਦਾ। ਹੋਰ ਮੈਂ ਕਿਹਾ ਲੈ ਚੱਲ ਤਾਈ ਲਵੇ ਹੁਣ ਜਾਨੀ ਆ ਪੱਕਾ।
ਅੱਛਾ, ਨਾ ਵੇ, ਮੈਂ ਨਹੀਂ ਰੱਖ ਸਕਦੀ ਪੱਕਾ ਤੈਨੂੰ।
ਤਾਈ ਗੱਲ ਸੁਣ, ਮੈਂ ਆਪਦੇ ਬਾਪੂ ਨਾਲ ਲੜ ਕੇ ਆਇਆ ਤੇਰੇ ਪਿੱਛੇ। ਹਾਂ ਹੁਣ ਤੂੰ ਇੰਨਾ ਤਾਂ ਕਰ ਹੀ ਸਕਦੀ ਹੈ ਮੇਰੇ ਪਿੱਛੇ। ਹਾਂ
ਕਿਉਂ ਮੈਂ ਇੰਨਾ ਕਿਉਂ ਕਰੂੰਗੀ? ਮੈਨੂੰ ਕੀ ਲੋੜ ਆ ਕਰਨ ਦੀ ਤੇਰਾ?
ਲੈ ਚੱਲ ਬਾਪ, ਉਹ ਤਾਂ ਹੋਰ ਪਰੇ ਦੀ ਰਹਿ ਗਈ ਤਾਈ ਗੱਲ। ਤੈਨੂੰ ਮੈਂ ਲਾਡੀ ਦੀ ਗੱਲ ਦੱਸਦਾ ਇੱਕ ਮੈਂ।
ਅੱਛਾ,
ਹੋਰ ਕਾਲਜ 'ਚ ਪਤਾ ਕੀ ਕਰਦਾਗਾ ਲਾਡੀ?
ਹਾਂ,
ਤਾਂ ਤੁਸੀਂ ਐਵੇਂ ਨਾਂ ਰੱਖ ਰੱਖਿਆ ਉਹਦਾ, ਕੁੜੀਆਂ ਨਾਲ ਲਾਡੀਆਂ ਪਾਡੀਆਂ ਕਰਦਾ ਉਹ। ਹੋਰ
ਅੱਛਾ ਬੇ, ਕਿਹਦੇ ਨਾਲ ਕਰਦਾ ਹੈ?
ਕੁੜੀਆਂ ਨਾਲ ਇੱਕ ਅੱਧੀ ਨਾਲ ਨਹੀਂ, ਨਾਲੇ ਬਹੁਤ ਨੇ। ਹਾਂ ਨਾਂ ਵੀ ਨਹੀਂ ਦੱਸ ਸਕਦਾ, ਚੈਂਕੀ ਪੈਂਕੀ ਪਤਾ ਨਹੀਂ ਸ਼ਹਿਰੀ ਜੇ ਨਾਮ। ਹਾਂ
ਜਾਣ ਕੇ ਕਰਦਾ ਹੋਣਾ ਤੂੰ ਹੁਣ ਘਰੇ ਰਲ ਕੇ ਵੀ ਤਾਈ ਨੂੰ ਬੜਿਆਲਾ ਜਾ ਕੇ, ਸਾਡਾ ਮੁੰਡਾ ਹੀ ਜਾ ਹੈਗਾ।
ਲੈ ਲੈ ਤਾਈ, ਤਾਈ ਮੈਂ ਕਿਹਾ ਮੇਰਾ ਭਰਾ ਗਾ ਬਚਾ ਲਾ, ਘਰ ਪੱਟੇ ਦੀ ਤੁਹਾਡਾ। ਉਹ ਤਾਂ ਜ਼ਮੀਨਾਂ ਦੀ ਜ਼ਮੀਨਾਂ ਖਾ ਜਾਂਦੀਆਂ ਨੇ। ਮੈਂ ਤਾਂ ਕਿਹਾ ਭਰਾ ਮੇਰਾ ਵੱਡਾ, ਚੱਲ ਮੈਂ ਦੱਸ ਦਿੰਦਾ ਤਾਈ ਨੂੰ, ਰੋਕ ਲੂਗੀ ਉਹਨੂੰ। ਤੂੰ ਹੁਣ ਭਲਾ ਵੀ ਨਾ ਕਰੀ ਕਿਸੇ ਦਾ।
ਫੇਰ ਮੁੱਕਰ ਨਾ ਜਾਈ ਜੇ ਮੈਂ ਆਪਦੇ ਮੁੰਡੇ ਨੂੰ ਪੁੱਛ ਲਿਆ।
ਪੁੱਛ ਲਈ ਪੁੱਛ ਲਈ ਤਾਈ, ਐਡੀ ਵੀ ਕੋਈ ਚੱਕਰ ਨਹੀਂ।
ਹਾਂ, ਫੇਰ ਕਿਤੇ ਮੁੱਕਰ ਕੇ ਭੱਜ ਜੇ ਵੀ ਮੈਂ ਤਾਂ ਕਹੇ ਹੀ ਨਹੀਂ।
ਤਾਈ ਤਾਈ ਗੱਲ ਸੁਣ, ਉਰੀ ਤਾਂ ਹੁਣ ਮੈਂ ਰਿਹਾ ਕਰੂੰਗਾ, ਮੈਂ ਜਾਣਾ ਕਿੱਥੇ ਆ?
ਐ ਕਿਵੇਂ ਰਹਿ ਜਾਏਗਾ ਤੂੰ ਸਾਡੇ ਘਰੇ? ਅਸੀਂ ਨਹੀਂ ਰੱਖਦੇ ਤੈਨੂੰ।
ਲੈ ਤਾਈ,
ਅਸੀਂ ਕਿਵੇਂ ਰੱਖ ਲਾਂਗੇ ਤੈਨੂੰ? ਸਾਡਾ ਆਪਦਾ ਨਹੀਂ ਸਰਦਾ ਹੈਗਾ।
ਤਾਈ ਤਾਈ ਗੱਲ ਚੱਲ ਤਾਈ, ਜੇ ਮੈਂ ਝੂਠਾ ਹੋਇਆ ਤਾਂ ਮੈਨੂੰ ਕੱਢ ਦਿਓ, ਜੇ ਗੱਲ ਮੇ- ਉਹ ਮੇਰੀ ਸੱਚੀ ਹੋਈ ਮੈਨੂੰ ਰੱਖਣਾ ਪੂਰੀ ਉਰੀ ਰਹੂੰ ਮੈਂ।
ਨਾ, ਅਸੀਂ ਤਾਂ ਅਸੀਂ ਤਾਂ ਤੈਨੂੰ ਰੱਖ ਨਹੀਂ ਸਕਦੇ ਕਿਉਂਕਿ ਸਾਡਾ ਤਾਂ ਆਪਦਾ ਟਾਈਮ ਪਾਸ ਮਸਾਂ ਹੁੰਦਾ, ਅਸੀਂ ਤੈਨੂੰ ਕਿੱਥੇ ਖਾ ਖਵਾ ਦਾਂਗੇ?
ਹਾਂ ਲੈ ਤਾਈ, ਇਹ ਚ ਕੀ ਉਹ ਹੁੰਦਾਗਾ, ਇੱਕ ਮੁੰਡਾ ਤੇਰਾ ਹੋਰ ਹੋ ਜਾਊਗਾ।
ਨਾ, ਮੇਰਾ ਮੁੰਡਾ ਤਾਂ ਇੱਕ ਹੀ ਬਹੁਤ ਆ, ਮੈਂ ਤਾਂ ਆਪਦਾ ਹੀ ਮੁੰਡਾ ਮਸਾ ਸਮਝਦਾ, ਉਹੀ ਟਾਈਮ ਤੇ ਘਰੇ ਨਹੀਂ ਵੜਦਾ, ਕਦੇ ਕੁਛ ਮੰਗਦਾ, ਕਦੇ ਕੁਛ ਮੰਗਦਾ। ਤੈਨੂੰ ਮੈਂ ਕਿੱਥੋਂ ਲੰਗਰ ਖਵਾ ਦੂੰਗੀ? ਮੈਂ ਤਾਂ ਆਪਦੀ ਨਹੀਂ ਪੱਕਦੇ ਹੈਗੇ ਘਰੇ।
ਨਾਲੇ ਤਾਈ ਮੇਰਾ ਦਾਦਾ ਵੀ ਕਹਿੰਦਾ ਸੀਗਾ ਤਾਈ ਤੇਰੇ ਬਹੁਤ ਕਰਦੀ ਆ। ਹਾਂ, ਇੰਨਾ ਤੇਰੀ ਮਾਂ ਨਹੀਂ ਕਰਦੀ ਇੰਨਾ ਤੇਰਾ ਤਾਈ ਕਰਦੀ ਆ। ਹਾਂ, ਤਾਂ ਕਰਕੇ ਮੈਂ ਆਇਆ ਤੇਰੇ ਲਵੇ।
ਉਹ ਬਸ ਤੂੰ ਚੁੱਪ ਕਰ, ਕਾਹਨੂੰ ਐਡੀਆਂ ਤੂੰ ਫੁਕਰੀਆਂ ਮਾਰਦਾ? ਮੈਂ ਤੈਨੂੰ ਜਾਣਦੀ ਆ ਚੰਗੇ ਭਲੇ ਨੂੰ। ਹੁਣ ਤੈਨੂੰ ਘਰੇ ਤਾਂ ਵੜਨ ਨਹੀਂ ਦੇਣਾ, ਐ ਵੀ ਚੱਲ ਤਾਈ ਦੇ ਘਰੇ ਜਾ ਕੇ ਲੰਗਰ ਖਾ ਲੈਣਾ।
ਲੈ ਤਾਈ,
ਤਾਈ ਗਾਹਾਂ ਵਿਹਲੀ ਐ, ਤਾਈ ਨੂੰ ਸੌ ਕੰਮ ਨੇ ਇੱਥੇ ਘਰੇ।
ਤਾਈ ਰੋਟੀ ਦੀ ਗੱਲ ਗੱਲ ਸੁਣ ਤਾਈ, ਰੋਟੀ ਦੀ ਗੱਲ ਨਹੀਂ, ਰੋਟੀ ਤਾਂ ਮੈਂ ਬਾਹਰੋਂ ਵੀ ਖਾ ਲੂੰ, ਪਰ ਮੈਨੂੰ ਤੇਰੀ ਫਿਕਰ ਆ, ਤੂੰ ਕਿਵੇਂ ਰਹੇਂਗੀ ਇਕੱਲੀ?
ਕਿਉਂ, ਮੇਰਾ ਮੁੰਡਾ ਹੈਗਾ, ਮੈਂ ਕੱਲੀ ਕਿੱਥੋਂ ਐ?
ਜਦੋਂ ਹੁਣ ਬਾਗ ਜਰਾ ਉਦੋਂ ਤਾਂ ਇਕੱਲੀ ਰਹਿ ਜਾਂਦੀ ਹੋਏਗੀ।
ਨਾ ਉਹ ਕੱਲੀ ਕੋਈ ਨਹੀਂ, ਮੇਰਾ ਮੁੰਡਾ ਥਾਣੇ ਘਰੇ ਆਉਂਦਾ, ਸਾਰੇ ਚ ਸਾਰਾ ਦਿਨ ਨਹੀਂ ਆਉਂਦਾ।
ਹਾਂ, ਸੁੱਖ ਨਾਲ ਐਡਾ ਪਿੰਡ ਹੈਗਾ ਆਪਣਾ।
ਹੂੰ, ਦੇਖੀ ਕਿਤੇ ਆਪਦੇ ਹੀ ਘਰ ਸਾਂਭ ਲੈ, ਮੇਰਾ ਤਾਂ ਸਰ ਜੂਗਾ।
ਤਾਈ ਉਹ ਤਾਂ ਕਲੇਸੀ ਆ, ਕਲੇਸੀ। ਹਾਂ, ਮੈਂ ਤਾਂ ਤੁਹਾਡੀ ਸਪੋਰਟ ਕਰਦਾ ਇੱਧਰਲੇ ਘਰ ਦੀ ਆਪਦੇ ਦੀ।
ਨਾ ਨਾ ਬਸ।
ਹਾਂ, ਜੰਮਿਆ ਚਾਹੇ ਮੈਂ ਉੱਧਰ ਆ, ਪਿਆਰ ਮੇਰਾ ਇੱਧਰ ਹੀ ਆ ਤੁਹਾਡੇ ਘਰੇ।
ਉਹ ਚੱਲ ਮੈਨੂੰ ਤਾਂ ਬਥੇਰੇ ਕੰਮ ਨੇ, ਜੇ ਤਾਂ ਚਾਹ ਪੀਣੀ ਆ ਤਾਂ ਰੋਟੀ ਖਾਣੀ ਆ ਤਾਂ ਦੱਸ, ਨਹੀਂ ਮੈਥੋਂ ਨਹੀਂ ਤੇਰੇ ਨਾਲ ਪਕਾਈ ਮੱਚਦੀ ਹੈਗੀ।
ਹਾਂ, ਜਾ ਤਾਈ ਪਹਿਲਾਂ ਤੂੰ ਚਾਈ ਬਣਾ ਦੇ, ਉਦੋਂ ਨੂੰ ਲਾਡੀ ਆ ਜਾਊਗਾ।
ਆਹੋ ਚੱਲ ਮੈਂ ਤੈਨੂੰ ਚਾਹ ਬਣਾਉਣੀ ਆ, ਫਿਰ ਤੂੰ ਆਪਦੀ ਚਾਹ ਪੀ ਕੇ ਭਾਈ ਆਪਦੇ ਘਰ ਨੂੰ ਜਾਈਂ।
ਹਾਂ
ਅਸੀਂ ਨਹੀਂ ਤੈਨੂੰ ਐ ਰੱਖ ਸਕਦੇ ਆਪਦੇ ਘਰੇ। ਆਈ ਵੇਖਾ ਫਸ ਗਿਆ, ਕੁੰਡਾ ਹੀ ਨਹੀਂ ਖੁੱਲਦਾ ਸਾਡਾ ਤਾਂ।
ਤਾਈ, ਮੈਂ ਮੈਂ ਖੋਲ ਦੇਣਾ ਤਾਈ, ਲੈ ਅੰਦਰੋਂ ਲੱਗਿਆ ਉਧਰ ਦੀ ਵਗ ਜਾ।
ਚੱਲ ਕੋਈ ਨਾ, ਮੈਂ ਇੱਧਰ ਦੀ ਚਾਹ ਕੇ ਚਾਹ ਬਣਾਉਣੀ, ਤੂੰ ਬਹਿ ਜਾ।
ਜਾ ਤੂੰ ਚਾਹ ਬਣਾ, ਪਿੰਡ 'ਚ ਗੇੜਾ ਕੱਢ ਕੇ ਆਉਣਾ।
ਆਹੋ ਲੈ ਮੈਂ ਘੁੱਟ ਚਾਹ ਬਣਾ ਕੇ ਲਿਆਉਣੀ ਆ ਤੇਰੇ ਵਾਸਤੇ।
ਸ਼ੁਕਰ ਆ ਯਾਰ ਨਿਬੜਿਆ ਕੰਮ ਜਿਹਾ ਅੱਜ। ਕੱਲ ਨੂੰ ਕਾਲਜ ਆਵਾਂਗੇ ਟਾਈਮ ਨਾਲ ਹੀ। ਬੀਬੀਏ, ਰੋਟੀ ਬਣ ਗਈ ਹੈ?
ਆ ਗਿਆ ਤੁਰ ਫਿਰ ਕੇ ਕਿੱਧਰੋਂ ਆ ਗਿਆ?
ਓਏ ਖੇਤੋਂ ਆਇਆ, ਰੋਟੀ ਬਣ ਗਿਆ ਐਸ ਮੈਨੂੰ।
ਰੋਟੀ ਨਾ ਕਿਤੇ ਤੈਨੂੰ ਫੁਲਕੇ। ਉਹ ਜੱਸਾ ਆਇਆ ਤੀ ਅੱਜ, ਕਹਿੰਦਾ ਆਪਣਾ ਲਾਡੀ ਤਾਂ ਲੋਕ ਕੁੜੀਆਂ ਨਾਲ ਐ ਕਰਦਾ।
ਕੀ ਐ ਕਰਦਾ?
ਉਹ ਪਤਾ ਨਹੀਂ ਐ ਕਹਿੰਦੇ ਹੁੰਦੇ ਨੇ ਇੱਲੂ ਇੱਲੂ ਉਹ ਕਰਦਾ।
ਉਹ ਬੇਬੇ, ਤੂੰ ਕਿਹਦੀਆਂ ਗੱਲਾਂ ਚ ਆ ਗਈ ਐਵੇਂ? ਤੂੰ ਮੇਰੇ ਤੇ ਕਿਉਂ ਇਲਜ਼ਾਮ ਲਾਉਣੀ ਹੁੰਨੀ ਆ ਕਿਸੇ ਪਿੱਛੇ?
ਮਰ ਜਾਣਾ ਤੇਰੇ ਪਿਓ ਨੇ ਤਾਂ ਅੱਜ ਤੱਕ ਕੋਈ ਲਾਂਭਾ ਨਹੀਂ ਦਵਾਇਆ ਤੇ ਤੂੰ ਕਾਹ ਤੋਂ ਇਹੀ ਜਾ ਨਿਕਲਿਆ ਬੇ? ਤੇਰਾ ਬੋਝ ਬੇੜਾ ਪੱਕ ਰੱਬ ਕਰਕੇ ਤੂੰ ਮਰ ਜਾਏ।
ਓ ਬੇਬੇ, ਕਾਦਾ ਮੈਂ ਮੇਰੇ ਤੇ ਲੱਗੀ ਪਈ ਆ ਮਾਰਨ।
ਹਾਏ ਬੇ ਮੈਂ ਤਾਂ ਐਡੀ ਹੋਈ ਮਰ ਜਾ, ਐਡਾ ਲਾਂਭਾ ਸੁਣ ਕੇ ਮੇਰੇ ਤਾਂ ਅੰਦਰੋਂ ਅੱਗ ਲੱਗ ਗਈ। ਰੁੜ ਜਾਣਾ, ਸ਼ਰਮ ਕਰ।
ਓ ਬੇਬੇ, ਉਹੀ ਤੂੰ ਬਸ ਰਹਿਣ ਦੇ। ਇਹ ਨਹੀਂ ਛੇੜੀ ਮੈਂ ਕਿਸੇ ਦੀ ਕੁੜੀ ਯਾਰ।
ਫਿਰ ਉਹ ਉਹੀ ਪਾਸ ਗਿਆ ਮਰ ਲਵੇ ਮਰਨਾ।
ਹੈ ਮੇਰਾ ਸਾਲਾ ਉਹ ਕੀ ਕਹਿੰਦਾ ਸੀਗਾ?
ਉਹ ਤੈਨੂੰ ਦੱਸਿਆ ਤਾਂ ਹੈਗਾ ਵੀ ਐ ਕਹਿੰਦੀ ਇੱਲੂ ਇੱਲੂ ਕਰਦਾ ਕੁੜੀਆਂ ਨਾਲ ਕਾਲਜ ਚ।
ਮੇਰੇ ਨਾਲ ਕਿੱਥੇ ਸੈੱਟ ਹੁੰਦੇ? ਕੀ ਕਹਿੰਦੇ? ਨਹੀਂ ਕੀਤਾ ਕਦੇ। ਤੂੰ ਹੀ ਚੜ ਗਈ ਮੇਰੇ ਤੇ ਜਿਵੇਂ ਬੱਦਲ ਚੜਦਾ ਹੁੰਦਾਗਾ।
ਫਿਰ ਉਹ ਝੂਠ ਬੋਲ ਗਿਆ ਸਾਲਾ ਮਰਨਾ। ਉਹਨਾਂ ਦੇ ਘਰੇ ਚੱਲਦੇ ਆਪਾਂ, ਫਿਰ ਲਾਂਭਾ ਦੇ ਕੇ ਆਉਣਾ ਉਹਨਾਂ ਨੂੰ।
ਪਰ ਤੂੰ ਮੇਰੇ ਮਾਰਿਆ ਕਿਉਂ ਭਲਾ ਐਸਾ? ਤੂੰ ਹੀ ਤੋੜ ਵਾਲੀ ਕਰਤੀ ਮੇਰੀ।
ਉਹ ਫਿਰ ਗੁੱਸਾ ਤਾਂ ਚੜਦਾ ਹੀ ਆ ਵੀ ਅੱਜ ਤੱਕ ਤਾਂ ਆਪਣੇ ਘਰੇ ਕੋਈ ਲਾਂਭਾ ਨਹੀਂ ਆਇਆ ਸੀਗਾ। ਉਹ ਮੈਨੂੰ ਸੁਣਾ ਗਿਆ, ਮੈਨੂੰ ਤਾਂ ਐ ਸੀਗਾ ਵੀ ਕੋਈ ਕੁੜੀ ਆ ਕੇ ਆਪਣੇ ਘਰੇ ਲਾਂਭਾ ਨਾ ਦੇ ਜੇ ਜਾਂ ਉਹਨਾਂ ਦੇ ਮਾਂ-ਬਾਪ ਨਾ ਦੇ ਜਾਣ।
ਹੂੰ, ਤੂੰ ਤਾਂ ਬਹਿਣ ਪਾਉਣ ਲੱਗੀ ਮੇਰੇ ਤੇ ਉੱਤੇ ਚੜ ਕੇ। ਚਲਾਇਆ ਹੁਣ
ਚੱਲ ਆਪਾਂ ਉਹਨਾਂ ਦੇ ਕਹਿ ਕੇ ਆਈਏ, ਗਾਲਾਂ ਕੱਢ ਕੇ ਆਈਏ ਉਹਨੂੰ ਨਾਲੇ ਉਹਦੀ ਮਾਂ ਨੂੰ।
ਡਾਂਗ ਡੂੰਗ ਚੱਕ ਮੇਰੇ ਵੱਲ ਨੂੰ, ਮੈਂ ਦੇਖੂੰਗਾ।
ਡਾਂਗ ਕਿੱਥੇ?
ਆਓ ਚੱਕ ਲਿਆ, ਆਓ ਚੱਕ ਲਿਆ ਉਧਰੋਂ।
ਹਾਏ ਲਿਆਉਣੀ ਆ ਚੱਕ ਕੇ।
ਹੈ ਮੇਰਾ ਸਾਲਾ
ਚੱਲ ਓਹੋ ਆ ਪੋਚੀ, ਚੱਲ ਇਹੀ ਆਈ ਚੱਕਰਾਂ ਨੂੰ ਮਰਨੇ ਦੇ ਧਰਾਂਗੇ ਦੋ ਚਾਰ ਉਹਨਾਂ ਦੇ ਘਰੇ ਜਾ ਕੇ, ਰੁੜ ਜਾਣਾ ਨੇ ਕਿੱਥੋਂ ਲਹੂ ਪੀਤਾ ਹੈ।
ਚੱਕ ਲੈ ਲੀਰ ਜੀ, ਨਾਲ ਹੀ ਚੱਕ ਲੈ ਤੂੰ, ਆਇਆ ਮੇਰੇ ਸਾਡੇ ਲਹੂ ਲਹੂ ਨਿਕਲਿਆ, ਇਹਦੇ ਨਾਲ ਹੀ ਪਹੁੰਚਾਂਗੇ। ਆਇਆ ਆਇਆ।
ਸਾਡੇ ਘਰੇ ਆ ਕੇ ਚਤਰਾਈਆਂ ਕਰਦਾ ਹੈ।
ਹੋਰ ਕੀ ਕਹਿੰਦਾ ਜੀ ਮੇਰੇ ਸਾਲਾ ਉਹ?
ਆ ਬਸ ਤੈਨੂੰ ਨਹੀਂ ਪਤਾ ਕੀ ਕੁਛ ਬੋਲਦਾ ਸੀ।
ਉਹ ਚਾਚਾ
ਆਹ ਕਿੱਧਰੋਂ ਆਉਂਦੇ ਚੜੇ ਚੜਾਏ? ਕੀ ਹੋ ਗਿਆ?
ਪਹਿਲਾਂ ਜੱਸੇ ਨੂੰ ਬਾਹਰ ਕੱਢ ਯਾਰ ਤੂੰ।
ਕੀ ਗੱਲ ਹੋ ਗਈ?
ਯਾਰ ਹਜੇ ਕੋਈ ਗੱਲ ਹੀ ਨਹੀਂ ਹੋਈ।
ਨਾ ਗੱਲ ਫਿਰ ਦੱਸ ਤਾਂ ਸਹੀ ਕੀ ਗੱਲ ਹੋਈ ਆ।
ਯਾਰ ਉਹਨੂੰ ਬਾਹਰ ਕੱਢ, ਮੈਂ ਨਹੀਂ ਬਖਸ਼ਦਾ ਹੈਗਾ ਅੱਜ ਉਹਨੂੰ। ਦੱਸ ਨਾ ਬੀਬੀ, ਚੁੱਪ ਕਰਕੇ ਖੜਦੀ ਆ ਕੇ।
ਉਹ ਤਾਂ ਉਹ ਤਾਂ ਗਿਆ ਵਿਆ।
ਉਹ ਮੇਰੀ ਗੱਲ ਸੁਣ, ਕਹਿੰਦਾ ਸੋਡਾ ਲਾਡੀ ਕਾਲਜ ਕੁੜੀਆਂ ਛੇੜਦਾ, ਮੈਨੂੰ ਕਹਿੰਦਾ ਜਾ ਕੇ।
ਅੱਛਾ, ਫਿਰ ਜਾਂਦੇ ਹੋਣਗੇ ਇਕੱਠੇ ਤਾਂ ਕਾਲਜ
ਆਹੋ
ਇਹ ਚਾਚੀ,
ਚ ਪੜ੍ਹਦੇ ਆ।
ਕੋਈ ਨਹੀਂ ਜਾਂਦੇ ਹੈਗੇ, ਉਹ ਤਾਂ ਨਾਲੇ ਤੇਰੇ ਬਾਰੇ ਵੀ ਬੋਲਦਾ ਸੀ, ਕਹਿੰਦਾ ਮੇਰੇ ਪਿਓ ਨੇ ਵੱਧ ਹਿੱਸਾ ਲੈ ਲਿਆ, ਤੈਨੂੰ ਦੇਤਾ ਤਾਈ ਘੱਟ ਹਿੱਸਾ।
ਕੀ ਗੱਲ?
ਨਾ ਭਾਬੀ, ਮੈਂ ਤਾਂ ਤੈਨੂੰ ਆਪਦੀ ਜ਼ਮੀਨ ਚੋਂ ਕੌਲੀ ਇਹਨਾਂ ਹਿੱਸਾ ਵੱਧ ਹੀ ਦਿੱਤਾ ਹੈ, ਜਗਰਾ ਜੱਟ ਦਾ ਹੈ।
ਹਾਂ ਹਾਂ, ਚੋਦਿਆ ਜਿਗਰਿਆਂ ਦੇ ਹੋਏ ਨੇ। ਹੈਗਾ ਤੇਰਾ ਜਿਗਰਾ? ਘਰੇ ਤਾਂ ਤੇਰਾ ਜਿਗਰ ਲੋਟ ਨਹੀਂ ਆਉਂਦਾ ਜਿਹੜਾ ਤੀਜੇ ਕੁ ਦਿਨ ਜਾ ਕੇ।
ਉਹ ਤੂੰ ਬਹਿ ਜਾ,
ਹਾਂ
ਆ ਬਹਿ ਜਾ ਬਹਿ ਜਾ।
ਬਹਿ ਜਾ, ਬਹਿ ਜਾ ਤੂੰ।
ਚਾਚੀ ਮੇਰੀ ਗੱਲ ਸੁਣ ਲਾ, ਮੇਰੇ ਛਿੱਤਰ ਬਹੁਤ ਪਵਾਤੇ ਨੇ। ਕਹਿੰਦਾ ਲਾਡੀ ਦਾ ਕਾਲਜ ਕੁੜੀਆਂ ਛੇੜਦਾ ਜਾ ਕੇ। ਕਿਹੜੀ ਕੁੜੀ ਛੇੜਤੀ ਮੈਂ? ਕਿਹੜੀ ਆ ਕੇ ਛੋੜੇ ਘਰੇ ਲਾਂਭਾ ਲੈ ਕੇ?
ਨਾ ਭਾਈ ਫਿਰ ਛੇੜੀ ਹੋਊ, ਸਾਨੂੰ ਕੀ ਪਤਾ ਆ ਤੁਹਾਡੇ ਦੋਨਾਂ ਦੀ ਗੱਟ ਮਿੱਟ ਹੋਊਗੀ, ਆਇਆ ਉਹ ਕਾਲਜ ਵਿੱਚ।
ਆਹੋ ਕੁੜੀਆਂ ਛੇੜਦੀਆਂ ਨੇ ਉੱਥੇ, ਮੈਂ ਆਪਦੇ ਮੰਜੇ ਥੱਲੇ ਹੀ ਮਾਰ ਦੋ ਬੋਕਰ।
ਆ ਹੋਰ ਹੁਣ ਕਿ ਸਾਡੇ ਮੰਜੇ ਥੱਲੇ ਕੀ ਆ? ਸਾਡੇ ਮੰਜੇ ਥੱਲੇ ਤਾਂ ਕੁਛ ਨਹੀਂ ਹੈਗਾ, ਖਾਲੀ ਪਏ ਦੇ ਲਾ। ਵਾਹ ਗੱਲਾਂ ਮਾਰਦਾ।
ਉਹ ਗੱਲ ਸੁਣੋ, ਇੱਥੋਂ ਤਾਂ ਉਹ ਵਗ ਗਿਆ,
ਹਾਂ ਲੈ ਕੇ ਹਿੱਸੇ
ਕਿੱਥੇ ਵਗ ਗਿਆ ਉਹ?
ਪਤਾ ਨਹੀਂ ਇੱਧਰ ਲੰਘ ਗਿਆ।
ਵੱਧ ਆ ਗਈ ਚੜ ਕੇ ਮੇਰੇ ਤੇ।
ਮੇਰੀ ਗੱਲ ਸੁਣ ਲੈ, ਮੈਂ ਚੜ ਕੇ ਨਹੀਂ ਆਈ, ਤੇਰਾ ਮੁੰਡਾ ਜਾ ਕੇ ਸਾਰੀਆਂ ਗੱਲਾਂ ਕਹਿ ਕੇ ਆਇਆ ਮੈਨੂੰ।
ਹਾਂ ਲੈ ਕੇ ਪੱਕੀਆਂ ਤੇਰੀਆਂ ਆ ਗਈ ਚੜ ਕੇ।
ਤੂੰ ਚੁੱਪ ਕਰ ਜਾ, ਜ਼ਿਆਦੇ ਨਾ ਬੋਲ।
ਤੂੰ ਵੀ ਚੁੱਪ ਕਰ ਜਾ।
ਓ ਬੀਬੀ ਐਵੇਂ ਯਾਰ ਕਿਉਂ ਲੜੀ ਜਾਂਦੀ ਆ ਤੂੰ?
ਮੈਂ
ਉਹੀ
ਫਿਰ ਇਹ ਜ਼ਿਆਦੇ ਕਿਉਂ ਚੜਦੀ ਜਾਂਦੀ ਐ?
ਨਹੀਂ ਨਹੀਂ ਭਾਬੀ ਭਾਬੀ ਭਾਬੀ, ਹੱਥ ਨਾਲ ਚੁੱਪ ਕਰ ਜਾ,
ਨਹੀਂ ਤੂੰ ਤਾਂ ਲੈ ਹਾਂ ਦੇ, ਲੈ ਲੈ
ਹੈਂ,
ਚੁੱਪ
ਹੈ ਦੇ
ਆ
ਕਰ ਜਾ,
ਦੇ ਐ ਦੇ ਦੇ
ਸਾਡਾ ਚਾਚਾ ਸਿਆਣਾ ਦੇਖ ਲਾ।
ਕੋਈ ਗੱਲ ਨਹੀਂ, ਕੋਈ ਗੱਲ।
ਕੀ ਅੰਤ ਹੈ? ਇੱਧਰ ਤਾਂ ਹੱਥ ਵੱਜਦੇ ਨੇ, ਇੱਧਰ ਚਾਰੇ ਝਾਕੇ ਪੈਂਦਾ ਮੈਨੂੰ ਨਾ, ਮੈਂ ਇੱਧਰ ਚੁੰਡੀਆਂ ਵੱਢਦੀਆਂ
ਫਿਰ ਹੁਣ ਫਿਰ ਹੁਣ ਘਰੇ ਆਇਆਂ ਨੂੰ ਢਾਉਣਾਗਾ,
ਓ ਚਾਚੀ ਕਿਉਂ ਕਲੇਸ਼ ਪਾਇਆ? ਮੇਰੀ ਗੱਲ ਸੁਣ ਲਾ
ਢਾਉਣਾਗਾ।
ਮਰੀ ਜਾਂਦੀਆਂ ਗੱਲਾਂ।
ਪਹਿਲਾਂ, ਮੇਰੀ ਗੱਲ ਸੁਣ ਲੈ ਇੱਕ। ਉਹਦੇ ਲਈ ਕੀ ਸਬੂਤ ਆ ਵੀ ਜਿਹੜਾ ਉਹਨੇ ਕਹਿਤਾ ਮੇਰੀ ਮਾਂ ਨੂੰ ਜਾ ਕੇ ਮਿੰਟ 'ਚ ਵੀ ਕੁੜੀਆਂ ਛੇੜਦਾ ਉਹ?
ਭਾਈ ਮੈਨੂੰ ਤਾਂ ਕੀ ਪਤਾ, ਹੁਣ ਅਸੀਂ ਤਾਂ ਘਰੋਂ ਕੱਢਤਾ।
ਨਾ ਮੈਂ ਕਾਹਨਾ, ਮੈਂ ਖੋਟਾ ਕਿਸੇ ਪਾਸੋਂ?
ਨਹੀਂ ਨਹੀਂ, ਤੂੰ ਨੀ, ਤੂੰ ਨਹੀਂ, ਤੈਨੂੰ ਮੈਨੂੰ ਤੇਰਾ ਤਾਂ ਪਤਾ ਨਹੀਂ, ਉਹਨੇ ਵੀ ਲਾਂਭਾ ਦਵਾਇਆ ਸਾਨੂੰ, ਆਹੀ ਛੇੜ ਕੇ ਆਇਆ ਕੁੜੀਆਂ ਤਾਂ ਉਹ।
ਹਾਂ, ਉਹਨੇ ਕੀ ਲਾਂਭਾ ਦਵਾਤਾ?
ਹਾਂ, ਉਹ ਇੱਥੋਂ ਮੇਰੀ ਗੱਲ ਸੁਣ, ਇੱਥੋਂ ਅਸੀਂ ਤਾਂ ਕੱਢਤਾ ਬਈ, ਇੱਥੋਂ ਤਾਂ
ਅੱਛਾ, ਕੁੜੀਆਂ ਆਪ ਛੇੜਦਾ ਨਾ ਮੇਰਾ ਦਾਤਾ।
ਹਾਂ ਅਸੀਂ ਤਾਂ ਭਾਈ ਕੱਢਤਾ।
ਇਹਨੇ ਬਸ ਹਾਂ ਨਿਕਲ ਗਿਆ ਉਹ ਤਾਂ ਇੱਥੋਂ।
ਚਾਚੀ ਤੇਰਾ ਸਿੱਕਾ ਖੋਟਾ, ਤੂੰ ਸਾਡੇ ਤੇ ਕਿਉਂ ਚੜ ਚੜਾਉਣੀ ਆ ਫਿਰ ਬਈ?
ਮੈਂ ਮੈਨੂੰ ਕੀ ਪਤਾ, ਮੈਂ
ਅਕੇ ਛੋਟੀ ਗਿੱਠ ਮੇਠਾ ਛੇੜਤੀ ਹੋਣੀ ਆ ਕੋਈ।
ਦੇ ਕਈ ਵਾਰੀ ਮਹਾ ਕਦੇ ਦੋਨੇ ਸਿੱਕੇ
ਆਹ ਸਿੱਕੇ ਕਹਿੰਦਾ।
ਲਾਡੀ ਮੇਰੀ ਗੱਲ ਸੁਣ, ਹੁਣ ਉਹ ਮੈਨੂੰ ਕਹਿ ਕੇ
ਕਾਹਨੂੰ ਕਹੋ ਨਾ ਬੇ
ਉਹ
ਗਿਆ ਸੀ, ਕਹਿੰਦਾ ਤਾਈ ਚਾਹ ਬਣਾ ਕੇ ਰੱਖੀ, ਮੈਂ ਆਉਣਾ।
ਮੈਂ ਅਗਲੀ ਗੱਲ ਕਹਿਣਾ। ਲੈ ਤੁਹਾਡੇ ਘਰੇ ਤੁਹਾਡੇ ਘਰੇ ਨਾ।
ਚੱਲ ਆ ਜਾਓ, ਉਧਰ ਹੀ ਚੱਲੋ ਸਾਡੇ ਕੰਨੀ, ਆਓ ਉੱਥੇ ਕਹਾਂਗੇ
ਮੇਰੀ ਗੱਲ
ਕੋਈ ਗੱਲ ਨਹੀਂ,
ਇਹਨੂੰ।
ਸੁਣ ਲਾ ਚਾਚਾ, ਮੇਰੀ
ਹਾਂ
ਦੇਖ ਲੈ, ਤੁਸੀਂ ਦੇਖ ਲਓ।
ਗੱਲ ਸੁਣ ਲੈ ਇੱਕ, ਦੇਖ ਤਾਂ ਲੈਨੇ ਆ,
ਹਾਂ
ਹਾਂ,
ਮੈਂ ਤਾਂ ਨਹੀਂ ਬਖਸ਼ਦਾ ਅੱਜ ਉਹਨੂੰ।
ਤੇ ਮੈਂ ਮਰਜ਼ੀ ਕਰ, ਜੇ ਇੱਧਰ ਆ ਗਿਆ ਮੈਂ ਗਿੱਟੇ ਭੰਨੂ ਉਹਨੇ।
ਇੱਧਰ ਉੱਧਰ ਆ ਗਿਆ ਨਹੀਂ, ਨਾਲ ਚੱਲ ਮੇਰੇ।
ਹਾਂ
ਹਾਂ ਨਾਲ ਚੱਲੋ ਸਾਡੇ,
ਚੱਲ ਫਿਰ ਚੱਲ
ਚੱਲ
ਆ ਚੱਲ ਆ
ਆਹੋ ਉੱਥੇ
ਚੱਲ ਚੱਲ,
ਆ ਆ ਚੱਲ ਚਾਚੀ ਆਇਆ ਤੂੰ ਵੀ
ਕਰਾਂਗੇ।
ਚੱਲ।
ਕੋਈ ਗੱਲ ਨਹੀਂ, ਫਿਰ ਚੱਲ ਵੜਦੇ ਆ, ਐਡੀ ਕੀ ਗੱਲ ਆ।
ਦੇਖ ਲਾ।